ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਜ਼ਿਆਦਾ ਹੈਲਦੀ ਸੋਇਆਬੀਨ ਦੀ ਦਾਲ। ਇਹਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਵਿੱਚ ਪ੍ਰੋਟੀਨ, ਕੈਲਸ਼ੀਅਮ ਪਾਇਆ ਜਾਂਦਾ ਹੈ। ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ ਇਹ। ਜਿਹੜੇ ਨੌਨ ਵੈਜ ਨਹੀਂ ਖਾਂਦੇ, ਉਹ ਇਹ ਵਾਲੇ ਦਾਲ ਬਣਾ ਕੇ ਖਾ ਸਕਦੇ ਆ, ਕਿਉਂਕਿ ਇਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਪਾਈ ਜਾਂਦੀ ਹੈ। ਬਹੁਤ ਹੀ ਹੈਲਦੀ ਹੁੰਦੀ ਹੈ ਇਹ। ਉਸ ਤੋਂ ਪਹਿਲਾਂ ਜੇਕਰ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਸਬਸਕ੍ਰਾਈਬ ਕਰਨਾ ਬਿਲਕੁਲ ਫ੍ਰੀ ਹੈ। ਦਾਲ ਬਣਾਉਣਾ ਸ਼ੁਰੂ ਕਰਦੇ ਹਾਂ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ। ਦਾਲ ਬਣਾਉਣ ਲਈ ਅਸੀਂ 1 ਕੱਪ ਦਾਲ ਲਈ ਸੀ। ਇਹਨੂੰ ਮੈਂ ਸਾਰੀ ਰਾਤ ਭਿਓ ਕੇ ਰੱਖਿਆ ਸੀਗਾ। ਜਦੋਂ ਵੀ ਤੁਸੀਂ ਦਾਲ ਬਣਾਉਣੀ ਹੈ, 4 ਤੋਂ 5 ਘੰਟੇ ਪਹਿਲਾਂ ਭਿਉਣਾ ਜ਼ਰੂਰੀ ਹੁੰਦਾ, ਕਿਉਂਕਿ ਇਹ ਹਾਰਡ ਹੁੰਦੀ ਹੈ, ਜਿਵੇਂ ਰਾਜਮਾ ਹੁੰਦੇ ਆ, ਕਾਫੀ ਜ਼ਿਆਦਾ ਹਾਰਡ ਹੁੰਦੀ ਹੈ। ਇਹਨੂੰ ਭਿਓ ਕੇ ਰੱਖਣਾ ਜ਼ਰੂਰੀ ਹੁੰਦਾ ਆ। ਇਹਦਾ ਪਾਣੀ ਅਸੀਂ ਉਤਾਰ ਦੇਵਾਂਗੇ। ਹੁਣ ਇਹਨੂੰ ਅਸੀਂ ਪ੍ਰੈਸ਼ਰ ਕੁੱਕਰ ਵਿੱਚ ਬਣਾ ਕੇ ਤਿਆਰ ਕਰਾਂਗੇ। ਸਾਰਾ ਪਾਣੀ ਉਤਾਰ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਵਾਸ਼ ਕਰ ਲਿਆ ਸੀਗਾ ਪਾਣੀ ਵਿੱਚ। ਫਰੈਸ਼ ਪਾਣੀ ਪਾਣਾ ਇਹਦੇ ਵਿੱਚ। ਹੁਣ ਅਸੀਂ 2 ਕੱਪ ਇਹਦੇ ਵਿੱਚ ਪਾਣੀ ਪਾਵਾਂਗੇ। ਬਹੁਤ ਹੀ ਜ਼ਿਆਦਾ ਵਧੀਆ ਇਹ ਦਾਲ ਬਣ ਕੇ ਤਿਆਰ ਹੁੰਦੀ ਹੈ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਹਲਦੀ ਪਾਊਡਰ ਦਾ ਤੇ 1 ਚਮਚ ਇਹਦੇ ਵਿੱਚ ਨਮਕ ਦਾ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। 1 ਚਮਚ ਇਹਦੇ ਵਿੱਚ ਅਸੀਂ ਆਇਲ ਦਾ ਪਾਵਾਂਗੇ, ਤਾਂ ਕਿ ਜਿਹੜੀ ਦਾਲ ਹੈ, ਜਦੋਂ ਅਸੀਂ ਇਹਨੂੰ ਸਟੀਮ ਲਗਾਈਏ ਤੇ ਨਿਕਲ ਕੇ ਬਾਹਰ ਨਾ ਆਵੇ। 1 ਚਮਚ ਆਇਲ ਦਾ, ਤੁਸੀਂ ਕੋਈ ਵੀ ਆਇਲ ਇਹਦੇ ਵਿੱਚ ਪਾ ਸਕਦੇ ਹੋ। ਇਹਦਾ ਅਸੀਂ ਢੱਕਣ ਬੰਦ ਕਰਕੇ ਇਹਨੂੰ 5 ਤੋਂ 6 ਵਿਸਲ ਲੱਗਣ ਦੇਵਾਂਗੇ ਹਾਈ ਫਲੇਮ ਤੇ, ਤੇ ਸਲੋ ਗੈਸ ਤੇ ਇਹਨੂੰ ਅਸੀਂ 10 ਮਿੰਟ ਲਈ ਹੋਰ ਪਕਾ ਲਵਾਂਗੇ। ਚੰਗੀ ਤਰ੍ਹਾਂ ਪੱਕਣਾ ਇਹਦਾ ਜ਼ਰੂਰੀ ਹੁੰਦਾ ਹੈ, ਕਿਉਂਕਿ ਇਹ ਹਾਰਡ ਰਹਿੰਦੇ ਆ ਇਹਦੇ ਦਾਣੇ, ਜੇ ਨਾ ਇਹਨੂੰ ਚੰਗੀ ਤਰ੍ਹਾਂ ਪਕਾਈਏ ਤਾਂ। 5 ਤੋਂ 6 ਵਿਸਲ ਲੱਗਣ ਤੋਂ ਬਾਅਦ ਇਹਨੂੰ ਸਲੋ ਫਲੇਮ ਤੇ ਅਸੀਂ ਪਕਾ ਲਵਾਂਗੇ। ਦੂਜੇ ਪਾਸੇ ਅਸੀਂ ਇਹਦਾ ਤੜਕਾ ਬਣਾ ਕੇ ਤਿਆਰ ਕਰਦੇ ਹਾਂ। ਕੜਾਹੀ ਵਿੱਚ ਪਾਵਾਂਗੇ 2 ਚਮਚ ਦੇਸੀ ਘਿਓ ਦੇ। ਤੁਸੀਂ ਚਾਹੋ ਤਾਂ ਇਹਨੂੰ ਸਰੋਂ ਦੇ ਤੇਲ ਦਾ ਤੜਕਾ ਵੀ ਲਗਾ ਸਕਦੇ ਹੋ ਜਾਂ ਤੁਸੀਂ ਰਿਫਾਈਨਡ ਆਇਲ ਦਾ ਵੀ ਲਗਾ ਸਕਦੇ ਹੋ, ਪਰ ਦੇਸੀ ਘਿਓ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ ਤੇ ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਹਿੰਗ ਦਾ ਪਾਵਾਂਗੇ। ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਦਾਲ ਵਿੱਚ। ਚੰਗੀ ਤਰ੍ਹਾਂ ਜੀਰੇ ਤੇ ਹਿੰਗ ਨੂੰ ਅਸੀਂ ਭੁੰਨ ਲੈਣਾ ਆ। 1 ਇੰਚ ਅਦਰਕ ਦਾ ਟੁਕੜਾ ਤੇ 4 ਤੋਂ 5 ਲਸਣ ਦੀਆਂ ਕਲੀਆਂ ਨੂੰ ਅਸੀਂ ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸ ਕੇ ਲਿਆ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਥੋੜ੍ਹਾ ਜਿਹਾ ਗੋਲਡਨ ਬਰਾਊਨ ਕਲਰ ਆਉਣ ਤੱਕ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਤਾਂ ਕਿ ਇਹਨਾਂ ਦਾ ਕੱਚਾ ਫਲੇਵਰ ਬਿਲਕੁਲ ਦੂਰ ਹੋ ਜਾਵੇ। ਲਸਣ ਤੇ ਅਦਰਕ ਬਿਲਕੁਲ ਭੁੰਨ ਚੁੱਕਿਆ ਸਾਡਾ, ਤੁਸੀਂ ਦੇਖ ਸਕਦੇ ਹੋ। 2 ਪਿਆਜ਼ ਅਸੀਂ ਬਰੀਕ ਕਟਿੰਗ ਕਰਕੇ ਪਾ ਲਵਾਂਗੇ ਇਹਦੇ ਵਿੱਚ। ਪਿਆਜ਼ਾਂ ਨੂੰ ਅਸੀਂ ਥੋੜ੍ਹਾ ਜਿਹਾ ਟਰਾਂਸਪੇਰੈਂਟ ਹੋਣ ਤੱਕ ਭੁੰਨ ਲਾਂਗੇ। ਬਹੁਤ ਹੀ ਹੈਲਦੀ ਇਹ ਦਾਲ ਬਣ ਕੇ ਤਿਆਰ ਹੁੰਦੀ ਹੈ। ਇਹਦਾ ਤੁਸੀਂ ਸੈਲਡ ਵੀ, ਇਹਨੂੰ ਉਬਾਲ ਕੇ ਇਹਦਾ ਸੈਲਡ ਵੀ ਬਣਾ ਕੇ ਖਾ ਸਕਦੇ ਹੋ, ਜੇ ਤੁਸੀਂ ਡਾਈਟ ਕਰ ਰਹੇ ਹੋ ਤਾਂ। ਦੇਖੋ, ਪਿਆਜ਼ ਸਾਡੇ ਬਿਲਕੁਲ ਟਰਾਂਸਪੇਰੈਂਟ ਹੋ ਚੁੱਕੇ ਆ। ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ ਦਾ ਤੇ ਅੱਧਾ ਚਮਚ ਇਹਦੇ ਵਿੱਚ ਹਲਦੀ ਪਾਊਡਰ ਦਾ ਪਾਵਾਂਗੇ। 1 ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ, ਇਹਦੇ ਨਾਲ ਕਲਰ ਵਧੀਆ ਆਉਂਦਾ ਆ। ਤੁਸੀਂ ਚਾਹੋ ਤਾਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਮਸਾਲਿਆਂ ਨੂੰ 2 ਸੈਕਿੰਡ ਲਈ ਅਸੀਂ ਪਿਆਜ਼ਾਂ ਦੇ ਨਾਲ ਭੁੰਨ ਲਾਂਗੇ। ਜਦੋਂ ਮਸਾਲੇ ਘਿਓ ਛੱਡਣਾ ਸ਼ੁਰੂ ਕਰ ਦੇਣ, ਉਦੋਂ ਤੱਕ ਪਕਾ ਲੈਣਾ ਇਹਨਾਂ ਨੂੰ ਚੰਗੀ ਤਰ੍ਹਾਂ।
ਬਿਲਕੁਲ ਕੱਚਾ ਫਲੇਵਰ ਇਹਨਾਂ ਵਿੱਚ ਨਹੀਂ ਆਉਣਾ ਚਾਹੀਦਾ। ਹੁਣ ਇਹ ਚੰਗੀ ਤਰ੍ਹਾਂ ਦੇਖੋ ਭੁੰਨ ਚੁੱਕੇ ਆ ਸਾਡੇ ਮਸਾਲੇ। ਇਹਦੇ ਵਿੱਚ ਅਸੀਂ ਇੱਕ ਟਮਾਟਰ ਲਿਆ ਸੀ, 3 ਤੋਂ 4 ਹਰੀਆਂ ਮਿਰਚਾਂ ਨੂੰ ਮਿਕਸੀ ਵਿੱਚ ਨੂੰ ਗ੍ਰਾਈਂਡ ਕਰਕੇ ਲਿਆ, ਬਿਲਕੁਲ ਬਰੀਕ ਪੀਸ ਕੇ ਲੈ ਲਿਆ ਅਸੀਂ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਘੱਟ ਵੱਧ ਕਰ ਸਕਦੇ ਹੋ, ਜਿੰਨੀ ਕੁ ਤੁਸੀਂ ਖਾਣਾ ਪਸੰਦ ਕਰਦੇ ਹੋ। ਚੰਗੀ ਤਰ੍ਹਾਂ ਅਸੀਂ ਮਸਾਲੇ ਨੂੰ ਭੁੰਨ ਲੈਣਾ ਆ। 2-3 ਚਮਚ ਇਹਦੇ ਵਿੱਚ ਪਾਣੀ ਦੇ ਐਡ ਕਰਾਂਗੇ ਮਸਾਲੇ ਵਿੱਚ। ਮਸਾਲੇ ਨੂੰ ਲਗਾਤਾਰ ਚਲਾਉਂਦੇ ਹੋਏ 4 ਤੋਂ 5 ਮਿੰਟ ਲਈ ਬਿਲਕੁਲ ਡਰਾਈ ਹੋਣ ਤੱਕ ਭੁੰਨ ਲਾਂਗੇ। ਬਿਲਕੁਲ ਡਰਾਈ ਕਰ ਲੈਣਾ, ਬਿਲਕੁਲ ਇਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਤੇ ਇਹਦੇ ਵਿੱਚ ਥੋੜ੍ਹੀ ਜਿਹੀ ਅਸੀਂ ਕਸੂਰੀ ਮੇਥੀ ਵੀ ਐਡ ਕਰਾਂਗੇ। ਕਸੂਰੀ ਮੇਥੀ ਦਾ ਫਲੇਵਰ ਹੈ ਜਿਹੜਾ ਦਾਲ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਇਹਦੇ ਨਾਲ ਜਿਹੜੀ ਦਾਲ ਦੀ ਖੁਸ਼ਬੂ ਵੀ ਵੱਧ ਜਾਂਦੀ ਹੈ ਤੇ ਫਲੇਵਰ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਚੰਗੀ ਤਰ੍ਹਾਂ ਇਹਨੂੰ ਪਕਾ ਲਵਾਂਗੇ ਅਸੀਂ। ਬਿਲਕੁਲ ਡਰਾਈ ਹੋਣ ਤੱਕ ਅਸੀਂ ਮਸਾਲਾ ਪਕਾ ਲੈਣਾ, ਬਿਲਕੁਲ ਪਾਣੀ ਨੂੰ ਸੁਕਾ ਲਾਂਗੇ। ਇਹ ਆਪਣੀ ਹੱਡੀਆਂ ਲਈ, ਆਪਣੇ ਸਰੀਰ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਦਾਲ। ਕਦੇ-ਕਦੇ ਬਣਾ ਕੇ ਖਾਓਗੇ ਤਾਂ ਬਹੁਤ ਜ਼ਿਆਦਾ ਟੇਸਟੀ ਲੱਗੂਗੀ। ਦੇਖੋ ਸਾਡਾ ਮਸਾਲਾ ਬਿਲਕੁਲ ਡਰਾਈ ਹੋ ਚੁੱਕਿਆ ਆ। ਇਸ ਟਾਈਮ 'ਤੇ ਅਸੀਂ ਇਹਨੂੰ ਹੋਰ ਜ਼ਿਆਦਾ ਟੇਸਟੀ ਬਣਾਉਣ ਲਈ ਇਹਦੇ ਵਿੱਚ ਪਾਵਾਂਗੇ 2 ਚਮਚ ਮਲਾਈ, ਜਿਹੜੇ ਅਸੀਂ ਦੁੱਧ ਨੂੰ ਉਬਾਲ ਕੇ ਉੱਪਰ ਤੋਂ ਮਲਾਈ ਲੈਂਦੇ ਆ, ਉਹ ਪਾਵਾਂਗੇ 2 ਚਮਚ। ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ, ਇੱਕਦਮ ਕਰੀਮੀ ਜਿਹੀ ਦਾਲ ਬਣ ਕੇ ਤਿਆਰ ਹੋਊਗੀ ਆਪਣੀ। ਜੇ ਤੁਹਾਡੇ ਕੋਲ ਮਲਾਈ ਨਹੀਂ ਹੈਗੀ ਤਾਂ ਤੁਸੀਂ ਬਾਜ਼ਾਰ ਵਾਲੀ ਜਿਹੜੀ ਕਰੀਮ ਆਉਂਦੀ ਹੈ 2 ਚਮਚ ਉਸ ਦੇ ਵੀ ਐਡ ਕਰ ਸਕਦੇ ਹੋ। 2 ਸੈਕਿੰਡ ਲਈ ਅਸੀਂ ਮਲਾਈ ਪਾ ਕੇ ਇਹਨੂੰ ਪਕਾ ਲਵਾਂਗੇ। ਇੱਕਦਮ ਕਰੀਮੀ ਜਿਹਾ ਟੇਸਟ ਆਉਂਦਾ ਇਹ ਮਲਾਈ ਪਾ ਕੇ, ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ ਇਸ ਤਰੀਕੇ ਨਾਲ। ਚੰਗੀ ਤਰ੍ਹਾਂ ਦੇਖੋ ਮਲਾਈ ਪਾ ਕੇ ਅਸੀਂ ਮਸਾਲੇ ਨੂੰ ਭੁੰਨ ਲਿਆ ਆ। ਹੁਣ ਜਿਹੜੇ ਅਸੀਂ ਦਾਲ ਨੂੰ ਬੋਇਲ ਕਰਕੇ ਰੱਖਿਆ ਸੀ ਉਹ ਇਹਦੇ ਵਿੱਚ ਐਡ ਕਰ ਦਾਂਗੇ। ਪਾਣੀ ਅਸੀਂ ਪਹਿਲਾਂ ਘੱਟ ਹੀ ਪਾਇਆ ਸੀਗਾ, ਤੁਸੀਂ ਬਾਅਦ ਵਿੱਚ ਦੇਖ ਕੇ ਪਾ ਸਕਦੇ ਹੋ, ਜਿੰਨੀ ਤੁਹਾਨੂੰ ਪਤਲੀ ਕਰਨੀ ਹੋਵੇ ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਪਾਣੀ ਐਡ ਕਰ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਹੁਣ 10 ਮਿੰਟ ਲਈ ਇਹਨੂੰ ਸਲੋ ਗੈਸ 'ਤੇ ਢੱਕ ਕੇ ਪਕਾ ਲਵਾਂਗੇ ਤਾਂ ਕਿ ਜਿਹੜੇ ਫਲੇਵਰ ਹੈ ਚੰਗੀ ਤਰ੍ਹਾਂ ਦਾਲ ਵਿੱਚ ਆ ਜਾਣ, ਮਸਾਲਿਆਂ ਦੇ ਫਲੇਵਰ ਹੈ ਚੰਗੀ ਤਰ੍ਹਾਂ ਆਪਣੀ ਦਾਲ ਵਿੱਚ ਆ ਜਾਣ। 10 ਮਿੰਟ ਲਈ ਇਹਨੂੰ ਸਲੋ ਗੈਸ 'ਤੇ ਪੱਕਣ ਦੇਵਾਂਗੇ ਆਪਣੀ ਦਾਲ ਨੂੰ। ਢੱਕ ਕੇ ਇਹਨੂੰ ਜ਼ਰੂਰ ਪਕਾਉਣਾ ਬਾਅਦ ਵਿੱਚ ਵੀ, ਕਿਉਂਕਿ ਥੋੜ੍ਹੀ ਦਾਲ ਜਿਹੜੀ ਹਾਰਡ ਰਹਿ ਜਾਂਦੀ ਹੈ, ਉਹਦੀ ਕਸਰ ਜਿਹੜੀ ਪੂਰੀ ਹੋ ਜਾਂਦੀ ਹੈ ਬਾਅਦ ਵਿੱਚ ਜਦੋਂ ਤੁਸੀਂ ਢੱਕ ਕੇ ਪਕਾਉਂਦੇ ਆ ਤਾਂ। ਤੁਸੀਂ ਦੇਖ ਸਕਦੇ ਹੋ ਆਪਣੀ ਦਾਲ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਆਇਆ, ਕਿੰਨੀ ਜ਼ਿਆਦਾ ਦੇਖਣ ਨੂੰ ਵੀ ਵਧੀਆ ਲੱਗ ਰਹੀ ਹੈ। ਤੁਸੀਂ ਇੱਕ ਵਾਰ ਚੈੱਕ ਕਰ ਲੈਣਾ ਚਮਚ ਨਾਲ, ਇਹਨੂੰ ਥੋੜ੍ਹਾ ਜਿਹਾ ਐਵੇਂ ਮੈਸ਼ ਕਰਕੇ ਦੇਖ ਲਾਂਗੇ ਕਿ ਦਾਲ ਸਾਡੀ ਚੰਗੀ ਤਰ੍ਹਾਂ ਪੱਕ ਚੁੱਕੀ ਆ। ਦੇਖੋ ਬਿਲਕੁਲ ਹੀ ਮੈਸ਼ ਹੋ ਰਹੀ ਹੈ ਇਹ। ਜੇ ਤੁਹਾਨੂੰ ਜ਼ਿਆਦਾ ਗਾੜ੍ਹੀ ਲੱਗੇ ਤਾਂ ਤੁਸੀਂ ਇਹਦੇ ਵਿੱਚ ਗਰਮ ਪਾਣੀ ਕਰਕੇ ਹੋਰ ਐਡ ਕਰ ਸਕਦੇ ਹੋ, ਠੰਡਾ ਪਾਣੀ ਨਹੀਂ ਐਡ ਕਰਨਾ, ਗਰਮ ਕਰਕੇ ਚੰਗੀ ਤਰ੍ਹਾਂ ਫਿਰ ਪਾਣੀ ਨੂੰ ਅਸੀਂ ਦਾਲ ਵਿੱਚ ਐਡ ਕਰ ਸਕਦੇ ਹਾਂ। ਪਰ ਸਾਨੂੰ ਇੱਦਾਂ ਦੀ ਗਾੜ੍ਹੀ ਹੀ ਵਧੀਆ ਲੱਗਦੀ ਹੈ, ਤੁਸੀਂ ਜੇ ਪਤਲੀ ਖਾਣਾ ਚਾਹੁੰਦੇ ਹੋ ਤਾਂ ਪਾਣੀ ਐਡ ਕਰ ਸਕਦੇ ਹੋ। ਲਾਸਟ ਵਿੱਚ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਗਰਮ ਮਸਾਲਾ ਅਤੇ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ। ਇਹਦੇ ਨਾਲ ਜਿਹੜਾ ਟੇਸਟ ਵੱਧ ਜਾਂਦਾ ਆ ਦਾਲ ਦਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਇਹਨੂੰ ਤੁਸੀਂ ਰੋਟੀ ਨਾਲ, ਚੌਲਾਂ ਨਾਲ ਸਰਵ ਕਰ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਅਤੇ ਹੈਲਦੀ ਆਪਣੀ ਦਾਲ ਬਣ ਕੇ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ।
ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਦਾਲ ਬਣ ਕੇ ਬਿਲਕੁਲ ਤਿਆਰ ਹੈ, ਹੁਣ ਅਸੀਂ ਇਹਨੂੰ ਸਰਵ ਕਰ ਲਾਂਗੇ। ਵੀਡੀਓ ਵਧੀਆ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਦੇਖ ਸਕਦੇ ਹੋ ਸਾਡੀ ਆਪਣੀ ਦਾਲ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ।